ਕੱਲ ਅਸੀਂ ਮਾਨਯੋਗ ਐਸਐਸਪੀ ਸਾਹ ਪਟਿਆਲਾ ਸਰਦਾਰ ਨਾਨਕ ਸਿੰਘ ਆਈਪੀਐਸ ਅਤੇ ਡੀਐਸਪੀ ਰਾਜਪੁਰਾ ਜਿਹੜੇ ਸਰਦਾਰ ਮਨਜੀਤ ਸਿੰਘ ਦੀ ਹਦਾਇਤਾਂ ਮੁਤਾਬਕ ਨਾਕਾਬੰਦੀ ਕੀਤੀ ਹੋਈ ਸੀ ਨਾਕਾਬੰਦੀ ਦੌਰਾਨ ਸਾਨੂੰ ਇੱਕ ਹੋਰ ਬੱਧੀ ਕਾਮਯਾਬੀ ਮਿਲੀ ਜਦੋਂ ਦੋ ਵਿਅਕਤੀ ਇੱਕ 파ਰੋ ਦੇ ਵੀ ਤੇ ਦੂਜਾ ਗੁਰਦੇਵ ਸਿੰਘ ਜਿਹੜੇ ਬਸਤੀ ਵਿੱਚੋਂ ਉੱਤਰ ਕੇ ਪਿਛਾਂ ਲੁਕਣ ਦੀ ਕੋਸ਼ਿਸ਼ ਕਰਦੇ ਆ ਤੇ ਸਾਡੇ ਮੁਲਾਜ਼ਮ ਇਹਨਾਂ ਨੂੰ ਕੋਈ ਮੁਸਤੈਦੀ ਨਾਲ ਫੜ ਲੈਂਦੇ ਆ ਇਨ ਦੀ ਚੈਕਿੰਗ ਦੌਰਾਨ ਇਹਨਾਂ ਕੋਲੋਂ 17 ਕਿਲੋ ਹੋਕੀ ਬਰਾਮਦ ਹੋਈ ਜਿਹੜੀ ਅੱਜ ਅਸੀਂ ਇਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਾਂਗੇ ਪੇਸ਼ ਕਰਕੇ ਅਸੀਂ ਰਿਮਾਂਡ ਦੀ ਮੰਗ ਕਰਾਂਗੇ ਰਿਮਾਂਡ ਮਿਲਣ ਤੇ ਸਾਨੂੰ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈਗੀ ਆ ਸਰ ਕਿੱਥੇ ਰਹਿਣ ਵਾਲੇ ਆ ਇਹ ਜਿਹੜੀ 파ਰੋਦੇਵੀ ਤੇ ਗੁਰਦੇਵ ਸਿੰਘ ਜਿਹੜੇ ਦੋਨੇ ਹੀ ਬਠਿੰਡੇ ਤੇ ਰਹਿਣ ਵਾਲੇ ਆ ਜਿਹੜੇ ਇਹਨਾਂ ਦੇ ਪਹਿਲਾਂ ਵੀ ਐਨਡੀਪੀਐਸ ਦੇ ਤਹਿਤ ਦੋ ਪਰਚੇ ਦਰਜ ਆ